ਮਾਵਾਂ ਆਉਂਦੀਆਂ ਨੇ, ਉਹਨਾਂ ਨੂੰ ਜਦੋਂ ਅਸੀਂ ਕਹਿੰਦੇ ਆ ਕਿ ਬੇਬੇ, ਤੁਸੀਂ ਆਪਣੀਆਂ ਪੜ੍ਹੀਆਂ ਲਿਖੀਆਂ ਨੂੰਹਾਂ ਨੂੰ, ਤੁਸੀਂ ਆਪਣੀਆਂ ਪੜ੍ਹੀਆਂ ਲਿਖੀਆਂ ਪੋਤੀਆਂ ਵਗੈਰਾ ਨੂੰ ਜਾਂ ਪੋਤਿਆਂ ਨੂੰ ਲੈ ਕੇ ਆਓ, ਤੇ ਉਹ ਨਹੀਂ ਲੈ ਕੇ ਆਉਂਦੀਆਂ। ਜਦੋਂ
ਹਾਂਜੀ ਪ੍ਰਧਾਨ ਜੀ, ਤੁਸੀਂ ਅੱਜ ਬਿਸ਼ਨਪੁਰਾ ਧਰਨੇ ਦੇ ਵਿੱਚ ਸ਼ਾਮਲ ਹੋਏ ਹੋ, ਕੀ ਜਾਣੀ ਅੱਜ ਨਿਬੜਨ ਦੇ ਆਸਾਰ ਹੈਗੇ ਨੇ ਜੀ?
ਬਿਸ਼ਨਪੁਰੇ ਦੇ ਵਿੱਚ ਪਰਸੋਂ ਸਾਡੇ ਮਨਰੇਗਾ ਮਜ਼ਦੂਰ ਤੇ ਜਿਹੜੇ ਸੜਕ ਉੱਪਰ ਕੰਮ ਕਰ ਰਹੇ ਤੇ, ਜਦ ਕਿ ਇਹ ਬਹੁਤ ਗੈਰ ਕਾਨੂੰਨੀ ਹੈ ਇਹ, ਕਿਉਂਕਿ ਇਹ PW ਦਾ ਮਹਿਕਮਾ ਹੈ। ਇੱਥੇ ਮਤਲਬ ਬਹੁਤ ਵੱਡੀ ਕੁਤਾਹੀ ਕੀਤੀ ਹੈ ਸਾਡੇ ਪ੍ਰਸ਼ਾਸਨ ਨੇ, ਇੱਥੇ ਕੰਮ ਲੈ ਹੀ ਨਹੀਂ ਸਕਦੇ ਇਹ। ਦੂਜੀ ਗੱਲ, ਅਸੀਂ ਕੋਈ ਸਰਕਾਰਾਂ ਤੋਂ ਭੀਖ ਨਹੀਂ ਮੰਗਦੇ। ਸਾਡੇ ਬੰਦੇ ਸ਼ਹੀਦ ਹੋਏ ਨੇ ਚਾਰ, ਚਾਰ ਘਰਾਂ ਦੇ ਚਿਰਾਗ ਬੁਝੇ ਨੇ। ਅਸੀਂ ਤਾਂ ਸਰਕਾਰ ਦੀ ਨਲਾਇਕੀ ਕਰਕੇ ਸਾਰਾ ਕੁਝ ਹੋਇਆ ਹੈ। ਅਸੀਂ ਕਹਿੰਦੇ ਆ ਵੀ ਇਹ ਹਾਦਸਾ ਨਹੀਂ, ਇਹ ਸਰਕਾਰ ਵੱਲੋਂ ਕੀਤੇ ਹੋਏ ਕਤਲ ਨੇ, ਕਿਉਂਕਿ ਜੋ ਮਨਰੇਗਾ ਦੇ ਵਿੱਚ ਕਾਨੂੰਨ ਕਹਿੰਦਾ ਹੈ, ਉਹ ਇੱਕ ਵੀ ਸਹੂਲਤ ਇਹਨਾਂ ਨੂੰ ਨਹੀਂ ਮਿਲਦੀ। ਤੇ ਮਨਰੇਗਾ ਕਾਨੂੰਨ ਕਹਿੰਦਾ ਹੈ ਵੀ ਇਹਨਾਂ ਦਾ ਪੀਣ ਦਾ ਪਾਣੀ ਦਾ ਪ੍ਰਬੰਧ ਹੋਵੇ, ਇਹਨਾਂ ਦੇ ਬੱਚਿਆਂ ਵਾਲੀਆਂ ਵਾਸਤੇ ਦੁੱਧ ਹੋਵੇ, ਉਰੇ ਇੱਥੇ ਡਾਕਟਰੀ ਦਾ ਪ੍ਰਬੰਧ ਹੋਵੇ। ਪਰ ਇਹ ਸਾਰਾ ਕੁਝ ਕਾਗਜ਼ਾਂ ਦੇ ਵਿੱਚ ਹੈ, ਕਾਗਜ਼ਾਂ ਦੇ ਵਿੱਚ ਹੈਗਾ ਸਾਰਾ ਕੁਝ ਇਹ, ਪਰ ਇਹ ਸਾਡੇ ਲੀਡਰਾਂ ਦੀਆਂ ਗੋਗੜਾਂ ਦੇ ਵਿੱਚ ਚਲਿਆ ਜਾਂਦਾ ਹੈ, ਜਿਸ ਕਰਕੇ ਇਹ ਮੌਤਾਂ ਹੋਈਆਂ ਨੇ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਆਪਦਾ ਫਰਜ਼ ਨਿਭਾਉਣ ਆਏ ਹਾਂ ਉਰੇ, ਕਿਉਂਕਿ ਇਹ ਲੜਾਈ ਇਹਨਾਂ ਮਜ਼ਦੂਰਾਂ ਦੀ ਇਕੱਲਿਆਂ ਦੀ ਨਹੀਂ ਹੈ। ਜੇ ਸਰਕਾਰ ਦੀਆਂ ਨੀਤੀਆਂ ਦੇ ਸਤਾਏ ਨੇ ਤਾਂ ਮਜ਼ਦੂਰ ਵੀ ਸਤਾਏ ਨੇ, ਕਿਸਾਨ ਵੀ ਸਤਾਏ ਨੇ। ਅੱਜ ਬਹੁਤ ਵਧੀਆ ਉਪਰਾਲਾ ਹੋਇਆ ਹੈ। ਕਿਸਾਨ ਤੇ ਮਜ਼ਦੂਰ ਦੀ ਜਿਹੜੀ ਸਾਂਝ ਹੈ, ਜਿਹੜੀ ਅਸਲ ਸਾਂਝ ਹੈ ਕਿਸਾਨ ਤੇ ਮਜ਼ਦੂਰ ਦੀ, ਖੂਨ ਦੇ ਰਿਸ਼ਤੇ ਦੀ, ਨਹੁੰ ਮਾਸ ਦੇ ਰਿਸ਼ਤੇ ਦੀ, ਉਹ ਕਿਸਾਨ ਨਾਲ ਹੈ, ਨਾ ਕਿ ਆੜ੍ਹਤੀਏ ਨਾਲ। ਪਹਿਲਾਂ ਸਾਡੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੁੰਦਾ ਵੀ ਕਿਸਾਨਾਂ ਤੇ ਆੜ੍ਹਤੀਆਂ ਨਹੁੰ ਮਾਸ ਦਾ ਰਿਸ਼ਤਾ ਹੈ। ਨਹੀਂ ਹੈਗਾ। ਸਾਡਾ ਨਹੁੰ ਮਾਸ ਦਾ ਰਿਸ਼ਤਾ ਜਿਹੜਾ ਉਹ ਮਜ਼ਦੂਰ ਨਾਲ ਹੈ, ਆੜ੍ਹਤੀਏ ਨਾਲ ਸਾਡਾ ਰਿਸ਼ਤਾ ਖਰਬੂਜੇ ਤੇ ਛੁਰੀ ਵਾਲਾ ਰਿਸ਼ਤਾ ਹੈ, ਕਿਉਂਕਿ ਜਿੱਥੇ ਵੀ ਜਿਹੜਾ ਵੀ ਡਿੱਗੂ ਉਸੇ ਦਾ ਨੁਕਸਾਨ ਹੋਣਾ ਹੈ। ਪਰ ਅੱਜ ਅਸੀਂ ਉਰੇ ਬਿਸ਼ਨਪੁਰੇ ਦੇ ਵਿੱਚ ਰੋਡ ਜਾਮ ਕੀਤਾ ਹੈ। ਜਿੰਨਾ ਚਿਰ ਸਰਕਾਰ ਜਿਹੜੀਆਂ ਵੀ ਮੰਗਾਂ ਐਕਸ਼ਨ ਕਮੇਟੀ ਵੱਲੋਂ ਰੱਖੀਆਂ ਗਈਆਂ ਨੇ, ਉਹਨਾਂ ਨੂੰ ਪੂਰਾ ਨਹੀਂ ਕਰਦੀ, ਓਨਾ ਚਿਰ ਇਹ ਸੰਘਰਸ਼ ਹੈ ਜਿਹੜਾ ਤੇਜ਼ ਹੁੰਦਾ ਜਾਊਗਾ। ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹ ਫੈਸਲਾ ਕੀਤਾ ਹੈ ਵੀ ਜਿੰਨਾ ਚਿਰ ਇਹਨਾਂ ਮਜ਼ਦੂਰਾਂ ਦਾ ਮੁਆਵਜ਼ਾ ਨਹੀਂ ਦਿੱਤਾ ਜਾਂਦਾ, ਓਨਾ ਚਿਰ ਅਸੀਂ ਇਹਨਾਂ ਦੀ ਡਟ ਕੇ ਹਮਾਇਤ ਕਰਾਂਗੇ, ਚਾਹੇ ਉਹ ਲੰਗਰ ਦੀ ਸੇਵਾ ਹੈ, ਚਾਹੇ ਚਾਹ ਪਾਣੀ ਦੀ ਸੇਵਾ ਹੈ, ਚਾਹੇ ਕੋਈ ਇਕੱਠ ਲਿਆਉਣੇ ਨੇ। ਕੱਲ੍ਹ ਨੂੰ ਅਸੀਂ ਇਸ ਤੋਂ ਵੱਡੇ ਇਕੱਠ ਲੈ ਕੇ ਆਵਾਂਗੇ। ਓਨਾ ਚਿਰ ਸੰਘਰਸ਼ ਜਾਰੀ ਰਹੂਗਾ ਜਿੰਨਾ ਚਿਰ ਇਹਨਾਂ ਮਜ਼ਦੂਰਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਠੀਕ ਹੈ ਜੀ, ਧੰਨਵਾਦ ਜੀ।
ਐਂ ਤਾਂ ਟੌਰੇ ਟੂਰੇ ਖੁੱਲੇ ਪਏ ਨੇ ਨਾ।
ਬਸ ਐਂ ਖੁੱਲ ਰਹੇ ਕੁੱਤੇ ਜਾ ਕੇ। ਪ੍ਰਧਾਨ ਜੀ, ਤੁਸੀਂ ਅੱਜ ਮਜ਼ਦੂਰਾਂ ਦੀ ਹਮਾਇਤ ਤੇ ਪਹੁੰਚੇ ਹੋ, ਜਾਣੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਅੱਜ ਸੱਚ ਸਾਬਤ ਹੋ ਰਹੀ ਆ। ਹਾਂਜੀ।
ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੱਦੇ ਤੇ ਪਹੁੰਚੇ ਹਾਂ ਤੇ ਵੱਧ ਤੋਂ ਵੱਧ ਇਕੱਠ ਲੈ ਕੇ ਆਏ ਹਾਂ ਤੇ ਇਕੱਠ ਲਿਆਉਂਦੇ ਰਹਾਂਗੇ। ਇਹਨਾਂ ਦਾ ਸਾਡਾ ਰੋਟੀ ਪਾਣੀ ਦੀ ਸਾਰੀ ਸਾਂਝ ਆ। ਜੋ ਹੋਇਆ ਇੱਕ ਹਾਦਸਾ ਹੋਇਆ, ਬਹੁਤ ਭੈੜਾ ਹੋਇਆ, ਸਰਕਾਰ ਵਾਸਤੇ ਕੋਈ ਗੱਲ ਨਹੀਂ। ਅਸੀਂ 10 ਲੱਖ ਰੁਪਏ ਦੀ ਮੰਗ ਕਰਦੇ ਹਾਂ, ਉਹਨਾਂ ਦੇ ਪਰਿਵਾਰਾਂ ਦਾ ਪਾਲਣ ਪੋਸ਼ਣ ਹੋ ਸਕੇ ਤੇ 5 ਮਰਲੇ ਪਲਾਟ ਦਿੱਤਾ ਜਾਵੇ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ
ਤੇ ਇੱਕ ਨੌਕਰੀ ਦੀ ਵੀ ਮੰਗ ਕਰਦੇ ਹੋ?
ਤੇ ਨੌਕਰੀ ਦੀ ਮੰਗ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਹੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਆਪਣੇ ਪਿੰਡ ਇਕਾਈ ਖੜਿਆਲ ਵੱਲੋਂ ਆਪਣਾ ਇੱਥੇ ਮਜ਼ਦੂਰ ਭਾਈਚਾਰੇ ਨੂੰ ਲੈ ਕੇ ਪਹੁੰਚੇ ਹਾਂ। ਕੱਲ ਵੀ ਸਾਡੇ ਪਿੰਡੋਂ ਦੋ ਸਾਧਨ ਆਏ ਸੀ ਤੇ ਅੱਜ ਵੀ ਸਾਡੇ 40-50 ਮਜ਼ਦੂਰ ਭਾਈਚਾਰਾ ਪਹੁੰਚਿਆ ਅਤੇ ਜੋ ਮੇਰੇ ਭੈਣ ਭਰਾ ਇਸ ਮੀਡੀਆ ਰਾਹੀਂ ਦੇਖ ਰਹੇ ਨੇ ਇਸ ਖਬਰ ਨੂੰ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜਾ ਵੀਰ ਅਜੇ ਤੱਕ ਇਸ ਧਰਨੇ ਦੇ ਵਿੱਚ ਨਹੀਂ ਪਹੁੰਚਿਆ, ਉਹਨਾਂ ਨੂੰ ਬੇਨਤੀ ਹੈ ਕਿ ਅੱਜ ਆਪਣੇ ਇਹ ਭੈਣ ਭਰਾਵਾਂ ਨਾਲ ਜੋ ਸੜਕ ਹਾਦਸਾ ਵਾਪਰ ਗਿਆ, ਕੱਲ ਨੂੰ ਇਹ ਮੇਰੇ ਨਾਲ ਵੀ ਵਾਪਰ ਸਕਦਾ, ਕਿਸੇ ਹੋਰ ਨਾਲ ਵੀ ਵਾਪਰ ਸਕਦਾ। ਆਪਾਂ ਨੇ ਪਿੰਡ ਬਿਸ਼ਨਪੁਰੇ ਦੇ, ਇਹ ਇਕੱਲੇ ਪਿੰਡ ਬਿਸ਼ਨਪੁਰੇ ਦੇ ਮਜ਼ਦੂਰਾਂ ਦੀ ਗੱਲ ਨਹੀਂ ਹੋ ਰਹੀ ਸਾਥੀਓ, ਇਹ ਸਾਥੀਓ ਗੱਲ ਹੋ ਰਹੀ ਹੈ ਪੂਰੇ ਪੰਜਾਬ ਦੇ ਮਨਰੇਗਾ ਅੰਦਰ ਜੋ ਭੈਣ ਭਰਾ ਕੰਮ ਕਰ ਰਹੇ ਨੇ, ਇਹ ਸਾਰੇ ਸਮੁੱਚੇ ਭਾਈਚਾਰੇ ਦੀ ਗੱਲ ਹੋ ਰਹੀ ਹੈ। ਜੋ ਅੱਜ ਕਿਸਾਨ ਵੀਰ ਇਸ ਧਰਨੇ ਦੇ ਵਿੱਚ BKU Ugrahan ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਧੰਨਵਾਦ ਕੀਤਾ ਜਾਂਦਾ ਅਤੇ ਅਸੀਂ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਸ ਧਰਨੇ ਦੇ ਵਿੱਚ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦਾ ਪੂਰਾ ਸਮਰਥਨ ਰਹੇਗਾ ਅਤੇ ਮਰਦੇ ਦਮ ਤੱਕ ਅਸੀਂ ਇਸ ਧਰਨੇ ਦੇ ਵਿੱਚ ਸ਼ਾਮਲ ਰਹਾਂਗੇ। ਇਹਨਾਂ ਮਜ਼ਦੂਰਾਂ ਨੂੰ ਅਸੀਂ ਇਨਸਾਫ ਦਿਵਾ ਕੇ ਰਹਾਂਗੇ ਜੀ। ਅਤੇ ਜੋ ਵੀ ਭੈਣ ਭਰਾ ਅਜੇ ਤੱਕ ਨਹੀਂ ਪਹੁੰਚੇ, ਉਹਨਾਂ ਨੂੰ ਇਸ ਮੀਡੀਆ ਰਾਹੀਂ ਬੇਨਤੀ ਹੈ ਕਿ ਉਹ ਧਰਨੇ ਦੇ ਵਿੱਚ ਸ਼ਾਮਲ ਹੋਣ, ਜਦੋਂ ਤੱਕ ਇਹਨਾਂ ਭੈਣ ਭਰਾਵਾਂ ਨੂੰ ਇੱਕ ਸਰਕਾਰੀ ਨੌਕਰੀ ਅਤੇ 10 ਲੱਖ ਬਣਦਾ ਮੁਆਵਜ਼ਾ ਅਤੇ 5-5 ਮਰਲਿਆਂ ਦੇ ਪਲਾਟ ਸਰਕਾਰ ਨਹੀਂ ਅਲਾਟ ਕਰਦੀ, ਓਨਾ ਚਿਰ ਇਹ ਧਰਨਾ ਨਹੀਂ ਚੱਕਿਆ ਜਾਵੇਗਾ। ਜੋ ਵੀ ਐਕਸ਼ਨ ਕਮੇਟੀ ਦਾ ਫੈਸਲਾ ਹੋਵੇਗਾ, ਉਹ ਸਾਰੀ ਸੰਗਤ ਨੂੰ ਪੜ੍ਹ ਕੇ ਸੁਣਾਇਆ ਜਾਵੇਗਾ। ਉਦੋਂ ਤੱਕ ਆਪਾਂ ਨੇ ਕਿਸੇ ਵੀ ਸੁਣੀ ਸੁਣਾਈ ਗੱਲ ਦੇ ਉੱਤੇ ਅਮਲ ਨਹੀਂ ਕਰਨਾ ਹੈ ਜੀ। ਜੋ ਐਕਸ਼ਨ ਕਮੇਟੀ ਦਾ ਫੈਸਲਾ ਹੋਊਗਾ, ਉਹ ਤੇ ਆਪਾਂ ਨੇ ਪੂਰਾ ਧਿਆਨ ਦੇਣਾ ਹੈ ਅਤੇ ਪਿੰਡ ਬਿਸ਼ਨਪੁਰੇ ਦੇ ਵਿੱਚ ਜੋ ਮਜ਼ਦੂਰਾਂ ਨਾਲ ਇਹ ਘਟਨਾ ਵਾਪਰੀ ਹੈ, ਉਹਨਾਂ ਦਾ ਪੂਰਾ ਸਹਿਯੋਗ ਕਰਨਾ ਜੀ ਅਤੇ ਤਨ ਮਨ ਨਾਲ ਪੂਰੀ ਸੇਵਾ ਕਰਨੀ ਹੈ ਜੀ। ਧੰਨਵਾਦ ਜੀ।
ਮੈਂ ਪਿਆਰਾ ਸਿੰਘ ਸੈਕਟਰੀ ਜੀ, ਪਿੰਡ ਖੜਿਆਲ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ, ਅਤੇ ਮੇਰੇ ਨਾਲ ਸਾਥੀ ਗੁਰਬਾਜ ਸਿੰਘ ਖਜ਼ਾਨਚੀ ਅਤੇ ਸਾਡੇ ਪ੍ਰਧਾਨ ਕਿੱਕਰ ਸਿੰਘ ਜੀ ਵੀ ਪਹੁੰਚੇ ਨੇ। ਸਾਡੀ ਪੂਰੀ ਟੀਮ 40-50 ਮਜ਼ਦੂਰਾਂ ਨੂੰ ਲੈ ਕੇ ਇਸ ਧਰਨੇ ਦੇ ਵਿੱਚ ਸ਼ਾਮਲ ਹੋਈ ਹੈ ਜੀ। ਅਸੀਂ ਹਰ ਰੋਜ਼ ਇਸ ਧਰਨੇ ਦੇ ਵਿੱਚ ਪਹੁੰਚਾਂਗੇ ਅਤੇ ਪੂਰੀ ਦਿਲੋਂ ਇਸ ਧਰਨੇ ਦੀ ਹਮਾਇਤ ਕਰਾਂਗੇ, ਜੋ ਤਾਂ ਕਿ ਆਪਣੇ ਪਿੰਡ ਬਿਸ਼ਨਪੁਰਾ ਦੇ ਮਜ਼ਦੂਰਾਂ ਨੂੰ ਸਰਕਾਰ ਤੋਂ ਇਨਸਾਫ ਮਿਲ ਸਕੇ ਜੀ। ਧੰਨਵਾਦ।
ਸਾਰੇ ਪਰਿਵਾਰਾਂ ਦੀਆਂ ਨੂੰਹਾਂ ਵੀ ਪੜ੍ਹੀਆਂ ਹੋਈਆਂ ਤੇ ਫਿਰ ਪੋਤੀਆਂ ਵੀ ਪੜ੍ਹੀਆਂ ਹੋਈਆਂ, ਏਦਾਂ ਸਾਡਾ ਪਾਰ ਉਤਾਰਾ ਨਹੀਂ ਹੋਣਾ। ਮੈਂ ਬੇਨਤੀ ਕਰਦਾ, ਜਿਵੇਂ ਮੇਰੇ ਤੋਂ ਪਹਿਲਾਂ ਕਿਸਾਨ ਯੂਨੀਅਨ ਦੇ ਸਾਥੀ ਬੋਲ ਕੇ ਗਏ ਨੇ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਆਪਣੇ ਵਿੱਚ ਕਿਸਾਨ ਲਹਿਰ ਦਾ ਇੱਕ ਅੰਗ ਸਾਥੀ, ਇੱਕ ਯੂਨੀਅਨ ਜਦੋਂ ਤੋਂ ਇਹ ਘਟਨਾਕ੍ਰਮ ਵਾਪਰਿਆ ਉਦੋਂ ਤੋਂ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੀ ਹੈ। ਤੇ ਨਾਲ ਜਿਹੜੀ ਮਜ਼ਦੂਰਾਂ ਨੂੰ ਸਭ ਤੋਂ ਵੱਡੀ ਤਕਲੀਫ ਹੁੰਦੀ ਹੈ, ਉਹਨਾਂ ਦੀ ਬਹੁਤ ਅਨਸਰ ਦੀ ਲੋੜ ਹੈ ਲੰਗਰ ਤੇ ਚਾਹ ਦੀ, ਉਹਨਾਂ ਨੇ ਇਹਦੀ ਜ਼ਿੰਮੇਵਾਰੀ ਓਟੀ ਹੈ। ਤੇ ਜੇ ਫਿਰ ਵੀ ਸਾਡੇ ਵਿੱਚੋਂ ਦੋ ਪਰਿਵਾਰਾਂ ਦਾ ਸੰਸਕਾਰ ਕਰਨ ਵਾਸਤੇ ਕਾਮਯਾਬ ਹੋ ਗਏ ਇਹ ਗਦਾਰ ਲੋਕ ਜਿਹੜੇ ਨੇ, ਇਹ ਸਾਨੂੰ ਸੋਚਣਾ ਚਾਹੀਦਾ ਕਿ ਕਿਉਂ ਹੋ ਗਏ। ਅਸੀਂ ਨਾਭੇ ਦੇ ਵਿੱਚ, ਸੈਕਟਰੀ ਸਾਹਿਬ 2 ਮਿੰਟ ਮੈਨੂੰ ਹੋਰ ਦੇ ਦਿਓ, ਨਾਭੇ ਦੇ ਵਿੱਚ ਇਸੇ ਤਰ੍ਹਾਂ ਮਜ਼ਦੂਰ ਮਾਰੇ ਗਏ ਸੀ। ਇੱਕ ਪ੍ਰਵਾਸੀ ਮਜ਼ਦੂਰ ਹਾਜ਼ਰੀ ਲੱਗ ਰਹੇ ਮਜ਼ਦੂਰਾਂ ਦੇ ਕੋਲੇ ਟਰੈਕਟਰ ਤੇ ਚੜ੍ਹ ਕੇ ਵੈਸੇ ਬੈਠੇ ਸੀ, ਉਹ ਕਦੇ ਉਹਦੀ ਸੈਲਫ ਮਾਰ ਦਿੰਦੇ ਸੀ, ਪਰ ਉਹਨਾਂ ਕਿਸਾਨਾਂ ਨੇ ਪ੍ਰਵਾਸੀ ਮਜ਼ਦੂਰਾਂ ਨੂੰ ਟਰੈਕਟਰ ਸਮਾਇਆ ਹੋਇਆ ਸੀ ਕਿ ਤੁਸੀਂ ਹੀ ਗਾਹਣ ਕਰਨਾ। ਉਹਨਾਂ ਤੋਂ ਅਣਗਹਿਲੀ ਹੋਈ ਤੇ ਦੋ ਮਜ਼ਦੂਰ ਔਰਤਾਂ ਮਾਰੀਆਂ ਗਈਆਂ ਤੇ 8 ਜਿਹੜੀਆਂ ਬੀਬੀਆਂ ਤੇ ਮਜ਼ਦੂਰ ਜ਼ਖਮੀ ਹੋਏ ਸੀ। ਮੈਂ ਪੂਰੇ ਪੰਜਾਬ ਦੇ ਵਿੱਚ ਨਰੇਗਾ ਆਰਗੇਨਾਈਜੇਸ਼ਨ ਨੂੰ ਬਣਾਉਣ ਵਾਲਿਆਂ ਚੋਂ ਮੈਂ ਇਹ ਕਹਿ ਸਕਦਾ ਕਿ ਇੱਥੇ ਸਾਡੇ ਸ਼ੇਰ ਸਿੰਘ ਫਰਵਾਹੀ ਜੀ ਨੇ, ਮੈਂ ਵੀ ਉਹਨਾਂ 'ਚ ਕਿ ਇਸ ਯੂਨੀਅਨ ਨੂੰ ਪਹਿਲੀ ਵਾਰੀ ਆਰਗੇਨਾਈਜ਼ ਕਰਨ ਵਾਲੇ ਲੋਕਾਂ ਦੇ ਵਿੱਚੋਂ ਹੈ। ਇਹ ਪਹਿਲੀ ਵਾਰੀ ਹੋਇਆ ਕਿ ਨਾਭੇ ਦੇ ਵਿੱਚ ਜਿਹੜੇ ਹਸਪਤਾਲ 'ਚ ਮਜ਼ਦੂਰ ਦਾਖਲ ਸੀਗੇ, ਉਹਨਾਂ 'ਚੋਂ ਇੱਕ ਪਰਿਵਾਰ ਨੂੰ 75,00,000 ਰੁਪਈਆ ਜਿਹੜੀ ਜ਼ਖਮੀ ਬੀਬੀ ਸੀ, ਤੇ ਦੂਜੀਆਂ ਬੀਬੀਆਂ ਨੂੰ 25-25 ਹਜ਼ਾਰ ਰੁਪਈਆ ਜਿਹੜੀਆਂ ਜ਼ਖਮੀ ਸੀ, ਤੇ ਜਿਹੜੇ ਮਰ ਗਏ ਪਰਿਵਾਰ ਦੇ ਮੈਂਬਰ ਸੀ, ਪਹਿਲਾਂ ਭੋਗ ਪੈਣ ਤੋਂ ਪਹਿਲਾਂ 2 ਲੱਖ ਰੁਪਈਆ ਉਹਨਾਂ ਨੂੰ ਦਿੱਤਾ ਗਿਆ ਸੀਗਾ। ਇਹ ਮੁੱਢ ਉੱਥੋਂ ਵੱਢਿਆ। ਅੱਜ ਇਸ ਨੂੰ ਅੱਗੇ ਹੋਰ ਵਧਾਉਣ ਦੀ ਜ਼ਿੰਮੇਵਾਰੀ ਤੁਹਾਡੇ ਤੇ ਆ, ਜਿਹੜੇ ਇਸ ਇਲਾਕੇ ਦੇ ਮਜ਼ਦੂਰ ਤੇ ਕਿਸਾਨ ਹੋ, ਕਿ ਆਪਣੀ ਮੰਗ ਜਿਹੜੀ ਰੱਖੀ ਗਈ ਆ, ਆਪਣੀ ਮੰਗ ਹੈ ਕਿ 10 ਲੱਖ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਨਾਲ ਪਰਿਵਾਰ ਦੇ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ ਤੇ ਜਿਹੜੀ ਨਰੇਗਾ ਦੇ ਵਿੱਚੋਂ ਐਕਸ ਗ੍ਰੇਸ਼ੀਆ ਗ੍ਰਾਂਟ ਮਿਲਣੀ ਹੈ, ਉਹ ਤੇ ਸਾਡਾ ਹੱਕ ਹੈ। ਨਾਲ ਇਹੀ ਨਹੀਂ, ਕਿਉਂਕਿ ਨਰੇਗਾ ਦੇ ਜਿਹੜੇ ਨਿਯਮ ਨੇ ਉਹ ਸਰਕਾਰ ਨਹੀਂ ਬਣਾ ਰਹੀ। ਇਸੇ ਕਰਕੇ ਮੈਂ ਕਿਹਾ ਕਿ ਇਹ ਘਟਨਾ ਆਖਰੀ ਨਹੀਂ, ਕਦੇ ਵੀ ਕਿਤੇ।